ਲੋ ਜੀ, ਅੱਜ ਆਪਾਂ ਗਾਣਾ ਡੱਬ ਕਰਾਉਣ ਚੱਲੇ chandigarh mohali ਤੇ ਨਾਲ ਮੇਰੇ ਗਗਨ ਸਿੰਘ। ਬੜਿਆਂ ਨੇ ਤਰਲੇ ਮਾਰੇ ਸੀ ਪਰ ਕੋਈ ਗਾਣਾ ਨਹੀਂ ਦਿੰਦਾ। ਰੱਬ ਦੀ ਮਿਹਰ ਨਾਲ ਆਪਾਂ ਗਾਣਾ ਲਿਖਤਾ ਤੇ ਡੱਬ ਕਰਾਉਣ ਚੱਲੇ ਆ। ਤੇ ਹਾਂ ਗਗਨ ਸਿੰਘ, ਕੀ ਹਾਲ ਚਾਲ ਦੋਸਤੋ? ਗੱਡੀ 'ਚ ਬਹਿ ਗਏ ਆ, ਗੱਡੀ ਚੱਲ ਪਈ ਜੇ, ਟਾਈਮ ਹੋ ਗਿਆ ਗੱਡੀ ਦੇ ਤੁਰਨ ਦਾ। ਤੇ ਚਲੀਏ, ਬਾਏ ਬਾਏ ਅੰਮ੍ਰਿਤਸਰ ਵਾਲਿਓ, ਚਲੀਏ ਮੋਹਾਲੀ। ਲਓ ਜੀ, 4 ਘੰਟਿਆਂ ਤੋਂ ਬਾਅਦ ਸਫ਼ਰ ਕਰਕੇ ਆਪਾਂ ਪਹੁੰਚ ਗਏ ਮੋਹਾਲੀ। ਤੇ ਗਗਨ ਸਿਆਂ, ਜਲਦੀ ਤੁਰੋ, ਟਾਈਮ ਨਹੀਂ ਹੈਗਾ। ਵੀਡੀਓ ਆਜੋ, ਵੀਡੀਓ ਬਣਾ ਲਈਏ। ਰੁਮਾਲ ਲਾ ਲਓ ਮੂੰਹ ਤੋਂ। ਨਹੀਂ ਨਹੀਂ, ਮੈਂ ਨਹੀਂ ਰੁਮਾਲ ਲਾਉਣਾ, ਗਰਮੀ ਬੜੀ ਆ ਵਿਕਰਮ ਸਿਆਂ। ਦੋਸਤੋ, ਟਾਈਮ ਹੋ ਗਏ 11:30 ਤੇ ਭੁੱਖ ਬੜੀ ਲੱਗੀ ਆ ਤੇ ਵੇਖਦੇ ਕੋਈ ਲਾਗੇ ਖਾਣ ਪੀਣ ਵਾਸਤੇ ਕੋਈ ਢਾਬਾ ਵਗੈਰਾ ਤੇ ਲੱਭ ਰਹੇ ਆ। ਗਗਨ ਸਿਆਂ, ਦੱਸ ਭੁੱਖ ਲੱਗੀ ਕਿ ਨਹੀਂ? ਭੁੱਖ ਤੇ ਬੜੀ ਲੱਗੀ। ਲਓ ਜੀ, ਹੁਣ ਆਪਾਂ ਸਟੂਡੀਓ ਵੱਲ ਜਾ ਰਹੇ ਹਾਂ ਤੇ ਪਹੁੰਚ ਹੀ ਗਏ ਸਟੂਡੀਓ। ਗਾਣਾ ਡੱਬ ਕਰਤਾ ਬਾਬੇ ਦੀ ਮਿਹਰ ਨਾਲ। ਤੇ ਸਾਡੇ ਮਿਊਜ਼ਿਕ ਡਾਇਰੈਕਟਰ ਗਗਨ ਸਿੰਘ, ਆ ਜਾ, ਫੋਟੋ ਲਵਾ ਲਾ ਤੂੰ ਵੀ। ਗਗਨ ਸਿਆਂ ਨੇ ਫੋਟੋ। ਲੋ ਜੀ, ਬਲੌਗ ਆਪਣਾ ਬਣ ਗਿਆ ਬਹੁਤ ਸੋਹਣਾ ਤੇ ਆਪਣੇ ਚੈਨਲ ਅੰਮ੍ਰਿਤਸਰ vlog video ਤੇ ਬਹੁਤ ਜਲਦੀ ਰਿਲੀਜ਼ ਕਰਾਂਗੇ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।